ਕੀ ਲੱਗਦੇ ਸੀ ਤੁਸੀਂ ਨਿੰਮੇ?
ਮ- ਮੇਰੇ ਛੋਟੇ ਬ੍ਰਦਰ ਆ ਤੇ ਮੈਂ ਉਹਨਾਂ ਦਾ ਵੱਡਾ ਭਰਾ।
ਕਿਵੇਂ ਲੱਗਦਾ ਕਿ ਇੰਨਾ ਘਾਟਾ ਘੱਟ ਕਿੰਨਾ ਕੁ ਘਾਟਾ ਹੋਇਆ ਜਾਂ ਦਾ?
ਬਹੁਤ ਜ਼ਿਆਦਾ ਇੰਡਸਟਰੀ ਨੂੰ, punjabi ਇੰਡਸਟਰੀ ਨੂੰ ਬਹੁਤ ਘਾਟਾ ਹੋਇਆ ਹੈ ਉਹਨਾਂ ਦੇ ਜਾਣ ਕਰਕੇ।
ਕਿ ਕਿੰਨੀ ਕੁ ਉਮਰ ਸੀ ਜਦੋਂ ਗਾਣੇ ਲਿਖਣੇ ਚਾਲੂ ਕਰਤੇ ਸੀ?
ਉਦੋਂ ਸਤਾਰਾਂ ਅਠਾਰਾਂ ਸਾਲ ਦੇ ਸੀ, ਦਸਵੀਂ ਕਲਾਸ 'ਚ ਉਹਨਾਂ ਪੜ੍ਹਦੇ ਸੀ ਤੇ ਉਦੋਂ ਉਹਨਾਂ ਲਿਖਣਾ ਸ਼ੁਰੂ ਕਰ ਦਿੱਤਾ।
ਕਿੰਨੇ ਕੁ ਗਾਇਕਾਰ ਇਹਨਾਂ ਦੇ ਗਾਣਿਆਂ ਤੋਂ ਬਣੇ?
ਬਹੁਤ ਜ਼ਿਆਦਾ ਬੜੇ ਸੌ ਡੇਢ ਸੌ ਕਲਾਕਾਰ ਬਣੇ ਜੀ ਉਹਨਾਂ ਉਹਨਾਂ ਦੇ ਗਾਣੇ ਗਾ ਕੇ।
ਉਹਨਾਂ ਚੋਂ ਕੁਝ ਫੇਮਸ ਨਾਂ ਹੈਗੇ ਉਹ ਕਿ
ਅਮਰਿੰਦਰ ਗਿੱਲ ਜੀ ਤੇ ਨਛੱਤਰ ਗਿੱਲ, ਨਿੱਕੂ ਜੀ ਤੇ ਆਪਣੇ ਡੀ ਐਸ ਪੀ ਤੇ ਕੁਲਵਿੰਦਰ ਢਿੱਲੋਂ ਤੇ ਇਹ ਸਾਰੇ ਹੋਰ ਬਹੁਤ ਕਲਾਕਾਰ ਜਿਨ੍ਹਾਂ ਨੇ ਇਹਨਾਂ ਨੂੰ ਗਾਣੇ ਦਿੱਤੇ ਤੇ ਲਖਿੰਦਰ ਵਡਾਲੀ ਜੀ।
ਲੱਗਦਾ ਕਿ ਜਦੋਂ ਤੱਕ ਨਾਂ ਦੀ ਚਰਤ ਹੁੰਦੀ ਆ, ਉਦੋਂ ਤੱਕ ਕੋਈ ਸ਼ਖਸ ਨੂੰ ਪੁੱਛਦਾ?
ਪੁੱਛਦੇ। ਹਾਂਜੀ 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 ਸਰ, ਉਹਨਾਂ ਚਿਰ ਤੱਕ ਹੀ ਜੀ।
ਕਿੰਨਾ ਕੁ ਮਹਿਸੂਸ ਹੋਇਆ, ਕੋਈ ਗਾਇਕਾਰ ਪਹੁੰਚਿਆ?
ਸਰ ਨਹੀਂ, ਕੋਈ ਨਹੀਂ, ਕੋਈ ਮਸ਼ਹੂਰ ਕਲਾਕਾਰ ਨਹੀਂ ਕੋਈ ਪਹੁੰਚਿਆ। ਬਸ ਅਮਰਿੰਦਰ ਗਿੱਲ ਦਾ ਫੋਨ ਆਇਆ ਸੀ ਜੀ, ਬਾਕੀ ਹੋਰ ਕੋਈ ਨਹੀਂ ਪਹੁੰਚਿਆ।
ਲੱਗ ਲੱਗਦਾ ਇੱਕ ਪਿੰਡ ਦਾ ਨਾਂ ਹੀ ਇਹਨਾਂ ਦੇ ਨਾਂ ਤੋਂ ਚੱਲਦਾ ਸੀ।
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਮਸ਼ਹੂਰ ਨਾਂ ਸੀ Nimma Loharka ਚੱਲਦਾ ਸੀ ਜੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਕਲਾਕਾਰਾਂ ਨੂੰ ਚੁੱਕਿਆ ਤੇ ਜੋ ਕਿ ਅੱਜ ਲੱਖਾਂਪਤੀ ਬਣੇ ਜੀ।
ਪਿੰਡ ਨੂੰ ਕਿੰਨਾ ਕੁ ਘਾਟਾ ਹੋਇਆ ਜਾਂ
ਪਿੰਡ ਨੂੰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪਿੰਡ ਨੂੰ ਘਾਟਾ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਇਹਨਾਂ ਦੇ ਗਾਣਿਆਂ ਤੋਂ ਬਣੇ ਸੀ, ਅੱਜ ਉਹ ਤੁਹਾਡੇ ਘਰ ਤੱਕ ਵੀ ਨਹੀਂ ਆ ਸਕੇ?
ਸਰ ਉਹਨਾਂ ਨੂੰ ਤੇ ਹੁਣ ਉਹਨਾਂ ਦੀ ਸਮਝ ਆਣਾ ਸਰ, ਨਹੀਂ ਆ ਸਕਿਆ, ਪਰ ਉਹਨਾਂ ਦੀ ਬਦੌਲਤ ਅੱਜ ਉਹ ਇੰਨੀ ਤਰੱਕੀਆਂ ਸੀ।
ਲ- ਲੱਗਦਾ ਦੁਨੀਆ ਮਤਲਬ ਦੀ ਰਹਿ ਗਈ
ਮਤਲਬ ਦੀ ਦੁਨੀਆ।
ਹੁੰਦਾ।
ਹਾਂਜੀ, ਬਹੁਤ ਮਹਿਸੂਸ ਹੁੰਦਾ ਹੈ ਜੀ ਕਿ ਵੀ ਇੱਕ ਜਾਂ ਇੰਨੇ ਕਲਾਕਾਰਾਂ ਨੂੰ ਗੀਤ ਦੇ ਕੇ ਚੜ੍ਹਾਇਆ ਹੋਵੇ, ਇੰਨਾ ਕਰੋੜਾਂਪਤੀ ਬਣਾਇਆ ਹੋਵੇ ਤੇ ਅੱਜ ਨਾ ਪਹੁੰਚਣ ਤੇ ਬਹੁਤ ਦੁੱਖ ਹੋਇਆ ਜੀ।
ਕਿੰਨੇ ਚਿਰ ਤੋਂ ਬਿਮਾਰੀ ਨਾਲ ਜੂਝ ਰਹੇ ਸੀਗੇ?
ਸਰ ਬਿਮਾਰੀ ਤਾਂ ਨਹੀਂ ਇੰਨੀ, ਉਹਨਾਂ ਨੂੰ ਮਾੜੀ ਮੋਟੀ ਸ਼ੂਗਰ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਉਹਨਾਂ ਦਾ ਪੈਰ ਦਾ ਹੋਇਆ ਤੇ ਉਹ ਪਤਾ ਨਹੀਂ ਲੱਗਾ ਤੇ ਦੋ ਕੁ ਦਿਨ ਰਹੇ ਹਸਪੀਟਲ ਤੇ ਡੈਥ ਹੋ ਗਈ।
ਕੋਈ ਗਾਇਕਕਾਰਾਂ ਨੇ ਤੁਹਾਡੇ ਨਾਲ ਰਾਬਤਾ ਕੀਤੀ?
ਨਹੀਂ ਸਰ, ਕਿਸੇ ਨੇ ਨਹੀਂ ਕਿਸੇ।
ਕਿਸੇ ਨੇ?
ਮੇਰਾ ਛੋਟਾ ਭਰਾ ਹੀ, ਸਾਰਿਆਂ ਤੋਂ ਛੋਟਾ ਸੀ, ਮੇਰੇ ਬੱਚਾ ਵੀ, ਪੁੱਤ ਵੀ ਸੀ ਤੇ ਭਰਾ ਵੀ ਸੀ। ਬਹੁਤ ਮੇਰੇ ਨਾਲ ਫੈਂਸ ਰਹਿੰਦਾ ਸੀ, ਬਹੁਤ ਮੇਰੇ ਨਾਲ ਪਿਆਰ ਸੀ। ਮੈਨੂੰ ਉਹਦਾ ਬਹੁਤ ਜ਼ਿਆਦਾ ਦੁੱਖ ਆ। ਅੱਜ ਮੇਰੇ ਮਨ ਨੂੰ ਸੱਟ ਵੱਜੀ ਆ ਬਹੁਤ ਜ਼ਿਆਦਾ ਜੀ। ਮੈਂ ਇਸ ਦੁਨੀਆ ਤੇ ਬੜਾ ਔਖਾ ਜੀਊਂਗਾ, ਛੋਟੇ ਬੱਚੇ ਛੱਡ ਕੇ ਚਲ ਗਿਆ। ਪਰ ਜਿਹੜੇ ਮੇਰੇ ਵੀਰਾਂ ਨੇ ਪੈਰਾਂ ਤੋਂ ਬੂਟਾਂ ਤੇ ਕੀਤੇ, ਉਹਨੇ ਫਰਸ਼ ਤੋਂ ਅਰਸ਼ ਤੇ ਉਹਨੇ ਕੀਤਾ, ਉਹਨਾਂ ਵੀਰਾਂ ਨੇ ਕੋਈ ਇਹਦੀ ਕਦਰ ਨਹੀਂ ਕੀਤੀ।
ਆਪ ਕਾਰਾਂ ਤੇ, ਬੜੀਆਂ ਬੜੀਆਂ ਵੱਡੀਆਂ ਗੱਡੀਆਂ ਤੇ, ਵਧੀਆ ਕੱਪੜਿਆਂ 'ਚ, ਵਧੀਆ ਕੋਠੀਆਂ 'ਚ ਰਹਿਣ ਡਿਆ, ਪਰ ਜਿਹੜੇ ਬੰਦੇ ਨੇ ਉਹਨਾਂ ਨੂੰ ਚੜਾਇਆ ਏ, ਉਹਨਾਂ ਨੇ ਇਹਨਾਂ ਦੀ ਕਦਰ ਨਹੀਂ ਕੀਤੀ। ਅੱਜ ਉਹਦੇ ਸੰਸਕਾਰ ਤੱਕ ਨਹੀਂ ਪਹੁੰਚ ਸਕੇ, ਟੈਲੀਫੋਨ ਕਰਕੇ ਨਹੀਂ ਪੁੱਛ ਸਕੇ ਕੀ ਗੱਲ ਹੋਈ ਆ। ਅਸੀਂ ਇਹ ਗੱਲ ਦਾ ਬਹੁਤ ਅਫਸੋਸ ਕਰਦੇ ਹਾਂ। ਮੈਂ ਇਹ ਗੱਲ ਦੀ ਅਪੀਲ ਕਰਦਾ ਵੀ ਇਹਨਾਂ ਵੀਰਾਂ ਨੂੰ ਬੱਚਿਆਂ ਦਾ ਧਿਆਨ ਕਰਨਾ ਚਾਹੀਦਾ, ਇਹਨਾਂ ਬੱਚਿਆਂ ਦਾ ਸਾਥ ਦੇਣ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਇਹਨਾਂ ਤਿੰਨਾਂ ਬੱਚਿਆਂ 'ਚੋਂ ਇੱਕ ਬੱਚੇ ਨੂੰ ਕੋਈ ਨਾ ਕੋਈ ਨੌਕਰੀ ਦੇਣ ਕਿ ਉਹ ਬੱਚੇ ਰੋਟੀ ਸੌਖੀ ਖਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੱਗਦਾ ਲੋਹਾਰਕੇ ਪਿੰਡ ਦਾ ਨਾਂ ਹੀ ਲੋਹਾਰਕਾ ਨਿੰਮਾ ਦੇ ਨਾਂ ਨਾਲ ਚੱਲਦਾ ਸੀ।
ਇਹਨਾਂ ਦੇ ਨਾਲ ਚੱਲਦਾ ਸੀ ਜੀ, ਨਿੰਮੇ ਦੇ ਨਾਂ ਦੇ ਨਾਲ ਸਾਰੇ ਵਰਲਡ ਤੇ ਨਾਂ ਚੱਲਦਾ ਵਾ। ਪਿੰਡ ਦਾ ਨਾਂ ਰੋਸ਼ਨ ਕੀਤਾ ਸੀ ਨਿੰਮਾ ਲੋਹਾਰਕੇ ਵਾਲਾ। ਕੋਈ ਦੂਜਾ ਬੰਦਾ ਵੀ ਲਾਂਭੇ ਜਾ ਕੇ ਗੱਲ ਕਰਦਾ ਸੀ ਨਾ ਵੀ ਮੈਂ ਨਿੰਮਾ ਲੋਹਾਰਕੇ ਵਾਲਾ, ਸਾਡਾ ਭਰਾ ਵਾ, ਸਾਡਾ ਇੱਕ ਪਿੰਡ ਆ, ਉਹ ਬੰਦਾ ਖੁਸ਼ ਹੋ ਜਾਂਦਾ ਸੀ, ਹਾਂ ਜੀ ਤੇਰਾ ਨਿੰਮੇ ਵਾਲਾ ਪਿੰਡ ਆ, ਤੂੰ ਨਿੰਮੇ ਦਾ ਭਰਾ ਵਾ। ਬੜੀ ਚੜ੍ਹਦੀ ਕਲਾ ਸੀ ਜੀ ਨਿੰਮੇ ਦੀ।
ਲੱਗਦਾ ਅੱਜ ਉਹ ਲੋਕ ਪਹੁੰਚੇ ਨਹੀਂ ਇੱਥੇ ਜਿਨ੍ਹਾਂ ਨੂੰ ਉਹਨੇ ਹਰਸ਼ ਤੋਂ ਅ, ਫਰਸ਼ ਤੋਂ ਹਰਸ਼ ਤੱਕ ਪਹੁੰਚਾਇਆ।
ਹਾਂਜੀ ਹਾਂਜੀ, ਤੇ ਪਹੁੰਚਾਇਆ ਜੀ ਇਹਦੇ ਗਾਣਿਆਂ ਦੇ ਨਾਲ ਜੀ। ਪਹਿਲੇ ਪਹਿਲੇ ਗਾਣੇ ਤੇ ਹੀ ਹਿੱਟ ਹੋਇਆ ਜੀ। ਨਛੱਤਰ ਗਿੱਲ ਜੀ ਇਹਦੇ ਗਾਣੇ ਤੇ ਹਿੱਟ ਹੋਏ ਆ, ਦਿਲ ਦਿੱਤਾ ਨਹੀਂ ਠੋਕਰਾਂ ਲਵਾਉਣ ਵਾਸਤੇ। ਮਨਿੰਦਰ ਗਿੱਲ ਜੀ, ਬ- ਲਖਵਿੰਦਰ ਵਡਾਲੀ ਜੀ, ਇੰਦਰਜੀਤ ਨਿੱਕੂ ਜੀ, ਇਹ ਜੀ ਜਿਹੜੇ ਵਧੀਆ ਚੋਟੀ ਦੇ ਕਲਾਕਾਰ ਨੇ, ਉਹ ਇਹਨਾਂ ਨੇ ਚੜਾਏ ਆ ਤੇ ਉਹਨਾਂ ਨੇ ਇਸ ਵੇਲੇ ਕੋਈ ਇਹਨਾਂ ਦਾ ਯਾਦ ਨਹੀਂ ਕੀਤਾ ਇਹਨਾਂ ਨੇ।
ਕੀ ਲੱਗਦਾ ਤੁਹਾਨੂੰ ਕਿ ਜਿਹੜੇ ਅੰਮ੍ਰਿਤਸਰ 'ਚ ਵੀ ਰਹਿੰਦੇ ਆ ਕੁਝ ਗਾਇਕਾਰ ਜਿਹੜੇ ਇਹਨਾਂ ਦੇ ਗਾਣੇ ਲੈ ਕੇ ਨਾਮ ਬਣਾਇਆ, ਪਰ ਕੀ ਲੱਗਦਾ ਉਹ ਕਿਉਂ ਨਹੀਂ ਪਹੁੰਚੇ?
ਹਾਂਜੀ ਹਾਂਜੀ, ਉਹ ਜੀ ਥੋੜਾ ਬੰਦਾ ਜਦੋਂ ਮਾਇਆ 'ਚ ਹੋ ਜਾਂਦਾ, ਥੋੜਾ ਹੰਕਾਰ 'ਚ ਹੋ ਜਾਂਦਾ, ਛੋਟੇ ਬੰਦੇ ਦਾ ਸਾਥ ਛੱਡ ਜਾਂਦਾ ਜੀ। ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਜਿਹੜਾ ਬੰਦਾ ਰੋਟੀ ਦਵੇ ਉਹਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ। ਪਰ ਰੋਟੀ ਤਾਂ ਦਿੰਦਾ ਪਰਮਾਤਮਾ, ਪਰ ਰੋਟੀ ਕਮਾਉਣ ਦਾ ਹੀਲਾ ਵਸੀਲਾ ਵੀ ਕੀਤਾ ਹੁੰਦਾ। ਇੱਕ ਬੰਦਾ ਮਿਹਨਤ ਕਰਕੇ ਲਿਖ ਕੇ ਦਿੰਦਾ, ਉਹਦੇ ਲੇਹੇ ਤੇ ਆਪਾਂ ਗਾਉ ਕੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਹਾਂ, ਫਿਰ ਉਹਦਾ ਸਾਥ ਛੱਡ ਦਈਏ ਤਾਂ ਬਹੁਤ ਮਾੜੀ ਗੱਲ ਹੈ ਜੀ।
ਕਿੰਨਾ ਕੁ ਪਿੰਡ ਨੂੰ ਘਾਟਾ ਮਹਿਸੂਸ ਹੋ ਰਿਹਾ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋਇਆ ਜੀ। ਹਰ ਬੰਦੇ ਨੂੰ, ਹਰ ਭੈਣ ਭਰਾ ਨੂੰ ਹੋਇਆ ਜੀ, ਬਹੁਤ ਮਹਿਸੂਸ ਹੋਇਆ।